The Sunday Show ਦੇ ਇਸ ਤੀਸਰੇ ਪੜਾਅ ਚਲੰਤ ਮਾਮਲੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਚੋਣਾਂ ਜਿਹੜੀਆਂ ਹੋ ਰਹੀਆਂ ਨੇ ਹਰਿਆਣੇ ਦੇ ਵਿੱਚ ਔਰ ਕਾਂਗਰਸ ਦੀ ਪੋਜੀਸ਼ਨ ਹੁਣ ਕਾਫੀ ਚੰਗੀ ਮੰਨੀ ਜਾਂਦੀ ਸੀ ਔਰ ਹੁਣ ਕਿਉਂਕਿ ਅੰਦਰਲਾ ਕਲੇਸ਼ ਜਿਹੜਾ ਉਹ ਹਮੇਸ਼ਾ ਘਰ ਦਾ ਜਿਹੜਾ ਕਲੇਸ਼ ਕਹਿੰਦੇ ਨਾ ਲੈ ਕੇ ਬਹਿ ਜਾਂਦਾ ਜੀ।
ਜੀ, ਜੀ।
ਹੁਣ ਉੱਥੋਂ ਦੀ ਅਗਵਾਈ ਨੂੰ ਲੈ ਕੇ ਕੁਮਾਰੀ ਸ਼ੈਲਜਾ, ਉਹ ਵੀ ਪੁਰਾਣੇ ਲੀਡਰ ਨੇ, ਤੇ ਭੁਪਿੰਦਰ ਸਿੰਘ ਹੁੱਡਾ ਵੀ ਜਿਹੜੇ ਆ ਉਹ ਸੀਨੀਅਰ ਲੀਡਰ ਨੇ ਔਰ ਮੁੱਖ ਮੰਤਰੀ ਰਹਿ ਚੁੱਕੇ ਨੇ।
ਜੀ ਜੀ।
ਉਹਨਾਂ ਦੇ ਵਿੱਚ ਆਪਸੀ ਟਕਰਾਅ ਜਿਹੜਾ ਕਾਫੀ ਚੱਲ ਪਿਆ ਔਰ ਇਹਨੂੰ ਲੈ ਕੇ ਇੱਕ ਨਵੀਂ ਚਿੰਤਾ ਜਿਹੜੀ ਹੈ ਉਹ ਪੈਦਾ ਹੋ ਗਈ ਹੈ ਕਾਂਗਰਸ ਵਾਸਤੇ ਕਿ ਕਿਹੋ ਜਿਹਾ ਇਸ ਚੀਜ਼ ਦਾ ਅਸਰ ਹੋਊਗਾ। ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਸੀ ਕੀ ਇਸ ਕਲੇਸ਼ ਦੇ ਵਿੱਚੋਂ ਨਿਕਲੂਗਾ ਕੀ।
ਭੰਮ ਸਾਹਿਬ, ਇੱਕ ਤੀਜਾ ਕੈਂਡੀਡੇਟ ਵੀ ਹੈ ਜਿਹਦਾ ਨਾਮ ਲੈਣਾ ਤੁਸੀਂ ਸ਼ਾਇਦ ਭੁੱਲ ਗਏ ਹੋ, ਜਿਹੜੇ ਤੀਜੇ ਵੀ ਅਚਕਨ ਸਵਾ ਰਹੇ ਨੇ, ਰਣਦੀਪ ਸਿੰਘ ਸੁਰਜੇਵਾਲਾ।
ਜੀ ਸੁਰਜੇਵਾਲਾ ਸੁਰਜੇਵਾਲਾ ਜੀ।
ਉਹ ਵੀ ਆਪਣੇ ਆਪ ਨੂੰ ਚਾਹੇ ਇੱਕ ਵਾਰ ਵੀ ਜ਼ਿੰਦਗੀ ਦੇ ਵਿੱਚ ਇਲੈਕਸ਼ਨ ਨਹੀਂ ਜਿੱਤੇ, ਪਰ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਕੈਂਡੀਡੇਟ ਤੋਂ ਘੱਟ ਉਹ ਵੀ ਨਹੀਂ ਮੰਨਦੇ।
ਹੂੰ ਹੂੰ
ਸੋ ਜੇ ਇਹਨਾਂ ਸਾਰੇ ਆਗੂਆਂ ਦੀ ਜਾਂ ਹਰਿਆਣੇ ਦੀ ਗੱਲ ਕੀਤੀ ਜਾਵੇ ਭੰਮ ਸਾਹਿਬ, ਬੀਜੇਪੀ ਦੇ ਖਿਲਾਫ ਤੁਸੀਂ ਦੇਖੋ ਬਹੁਤ ਵੱਡਾ ਲੋਕਾਂ ਦੇ ਵਿੱਚ ਰੋਸ ਤੇ ਐਂਟੀ ਇਨਕੰਬੈਂਸੀ ਸੀ, ਕਿਉਂਕਿ ਕਿਸਾਨ ਬੈਲਟ ਦੇ ਵਿੱਚ ਜਾਂ ਮੈਂ ਕਹਾਂ ਸਿੱਧਾ ਵੀ ਜਾਟ ਬੈਲਟ ਦੇ ਵਿੱਚ ਤਾਂ ਵਿਰੋਧ ਹੈ ਹੀ ਹੈ ਕਿਸਾਨੀ ਮਸਲਿਆਂ ਤੋਂ ਪੁਰਾਣਾ ਚੱਲਿਆ ਆਉਂਦਾ ਜਾਟ ਅੰਦੋਲਨ ਤੋਂ ਲੈ ਕੇ।
ਹੂੰ ਹੂੰ
ਪਰ ਫਿਰ ਵੀ ਜਿਹੜਾ ਜਾਟਾਂ ਦਾ ਹਰਿਆਣੇ ਦੀ ਸਿਆਸਤ ਦੇ ਵਿੱਚ ਦਬਦਬਾ ਸੀ, ਉਸ ਨੂੰ ਤੋੜ ਕੇ ਬੀਜੇਪੀ ਨੇ ਨੌਨ ਜਾਟ ਨੂੰ ਆਪਣਾ ਮੁੱਖ ਮੰਤਰੀ ਬਣਾਇਆ ਸੀ, ਮਨੋਹਰ ਲਾਲ ਖੱਟਰ ਨੂੰ, ਜਿਹੜੇ ਕਿ ਪੰਜਾਬੀ ਨੇ ਤੇ ਪਾਰਟੀਸ਼ਨ ਤੋਂ ਉਧਰੋਂ ਪੰਜਾਬ ਚੋਂ ਆਏ ਹੋਏ ਨੇ।
ਹੂੰ ਹੂੰ ਜੀ।
ਸੋ ਇੱਕ ਨੌਨ ਜਾਟ ਨੂੰ ਬੀਜੇਪੀ ਦੀ ਰਾਜਨੀਤੀ ਰਹੀ ਹੈ ਓਬੀਸੀ ਚਿਹਰਿਆਂ ਨੂੰ ਅੱਗੇ ਰੱਖ ਕੇ ਹਰਿਆਣੇ ਦੇ ਵਿੱਚ ਸੱਤਾ ਬਣਾਉਣ ਦੀ।
ਹੂੰ
ਹੁਣ ਨਾਇਬ ਸਿੰਘ ਸੈਣੀ ਜਿਹੜੇ ਓਬੀਸੀ ਚਿਹਰਾ ਨੇ ਬੀਜੇਪੀ ਦੇ ਮੁੱਖ ਮੰਤਰੀ ਨੇ, ਜਿਨ੍ਹਾਂ ਦੇ ਜ਼ਰੀਏ ਉਹਨਾਂ ਨੇ ਮਨੋਹਰ ਲਾਲ ਖੱਟਰ ਦੇ ਖਿਲਾਫ ਹੋਈ ਜਿਹੜੀ ਐਂਟੀ ਇਨਕੰਬੈਂਸੀ ਹੈ ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਤੇ ਖੱਟਰ ਸਾਹਿਬ ਨੂੰ ਐਮਪੀ ਬਣਾ ਦਿੱਤਾ।
ਹੂੰ
ਦੂਸਰੇ ਪਾਸੇ ਭੰਮ ਸਾਹਿਬ ਭੁਪਿੰਦਰ ਸਿੰਘ ਹੁੱਡਾ ਜਿਹੜਾ ਕਿ ਇੱਕ ਬਹੁਤ ਪੁਰਾਣਾ ਸਿਆਸੀ ਪਰਿਵਾਰ ਹੈ, ਉਹਨਾਂ ਦੇ ਪਿਤਾ ਚੌਧਰੀ ਰਣਬੀਰ ਸਿੰਘ ਹੁੱਡਾ ਜਿਹੜੇ ਕਿ ਸਾਡੀ ਭਾਰਤ ਦੀ ਕਨਸਟੀਟਿਊਐਂਟ ਅਸੈਂਬਲੀ ਦੇ ਇੱਕ ਮੈਂਬਰ ਸੀ, ਸੰਵਿਧਾਨ ਬਣਾਉਣ ਵਾਲੀ ਸਭਾ ਅਸੈਂਬਲੀ ਦੇ।
ਜੀ, ਹੂੰ ਜੀ ਹੂੰ
ਫਿਰ ਸਾਂਝੇ ਪੰਜਾਬ ਦੇ ਵਿੱਚ ਮੰਤਰੀ ਰਹੇ ਪ੍ਰਤਾਪ ਸਿੰਘ ਕੈਰੋਂ ਦੀ ਸਰਕਾਰ ਦੇ ਵਿੱਚ, ਤੇ ਇੱਕ ਬੜਾ ਪੁਰਾਣਾ ਮੈਂ ਸਮਝਦਾ ਵੀ ਪਰਿਵਾਰ ਹੈ ਜਿਹੜਾ ਇੱਕ ਤਰ੍ਹਾਂ ਪੰਜਾਬ ਤੇ ਹਰਿਆਣੇ ਦੀ ਜਿਹੜੀ ਸਾਂਝੀ ਵਿਰਾਸਤ ਨੇ ਜਿਹੜੇ ਇਹ ਪਰਿਵਾਰ ਨੇ।
ਹੂੰ ਜੀ।
ਮੁੱਖ ਮੰਤਰੀ ਵੀ ਰਹੇ ਹੈ ਪਹਿਲਾਂ, ਪਿਛਲੀ ਵਾਰ ਵੀ ਮੁੱਖ ਮੰਤਰੀ ਬਣਨ ਦੇ ਕਰੀਬ ਪਹੁੰਚ ਗਏ ਸੀ, ਪਰ ਦੁਸ਼ਯੰਤ ਚੌਟਾਲਾ ਦੇ ਬੀਜੇਪੀ ਨਾਲ ਚਲੇ ਜਾਣ ਦੇ ਕਰਕੇ ਸੱਤਾ ਹੱਥ ਦੇ ਵਿੱਚ ਨਹੀਂ ਆਈ।
ਜੀ।
ਸੋ ਇਸ ਵਾਰ ਭੰਮ ਸਾਹਿਬ ਕਾਂਗਰਸ ਬੀਜੇਪੀ ਦੇ ਖਿਲਾਫ, ਦੂਸਰੀ ਗੱਲ ਇੱਕ ਤਾਂ ਕਿਸਾਨ ਅੰਦੋਲਨ, ਹਰਿਆਣੇ ਦੇ ਵਿੱਚੋਂ ਵੱਡੀ ਫੌਜੀਆਂ ਦੀ ਭਰਤੀ ਹੁੰਦੀ ਹੈ, ਸੋ ਅਗਨੀਵੀਰ ਯੋਜਨਾ।
ਜੀ
ਤੀਜਾ ਜਿਹੜਾ ਹਰਿਆਣੇ ਦੀਆਂ ਪਹਿਲਵਾਨ ਲੜਕੀਆਂ ਜੋ ਉਹਨਾਂ ਦੇ ਨਾਲ ਧੱਕਾ ਜਿਸ ਤਰ੍ਹਾਂ ਦਾ ਬੀਜੇਪੀ ਨੇ ਕੀਤਾ,
ਜੀ
ਉਸ ਦੇ ਖਿਲਾਫ ਵੀ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਗੁੱਸਾ ਸੀ।
ਹੂੰ
ਇਸ ਲਈ ਕਾਂਗਰਸ ਦੀ ਪੋਜੀਸ਼ਨ ਹਰਿਆਣੇ ਦੇ ਵਿੱਚ ਬੜੀ ਮਜ਼ਬੂਤ ਮੰਨੀ ਜਾਂਦੀ ਸੀ।
ਹੂੰ
ਪਰ ਜਿਸ ਤਰ੍ਹਾਂ ਉਹ ਕਿਹਾ ਜਾਂਦਾ ਹੈ ਕਿ ਬੰਦਾ ਕਹਿੰਦਾ ਹੈ ਕਿ ਮੈਂ ਸ਼ਾਮ ਨੂੰ ਗੰਗਾ ਨਹਾਇਆ ਵਾਂ, ਜੇ ਸ਼ਰੀਕ ਮੈਨੂੰ ਨਾ ਘੇਰਨ।
ਜੀ।
ਸੋ ਹੁੱਡਾ ਸਾਹਿਬ ਵੀ ਗੰਗਾ ਨਹਾਉਣ ਦੇ ਕਰੀਬ ਨੇ, ਹੋ ਸਕਦਾ ਵੀ ਜਿੱਤ ਉਹ ਦਰਜ ਕਰਨ ਬੜੀ ਸ਼ਾਨਦਾਰ, ਕਿਉਂਕਿ ਜਿਹੜੀ ਹਾਈ ਕਮਾਂਡ ਵੀ ਹੈ ਉਹ ਵੀ ਭੁਪਿੰਦਰ ਸਿੰਘ ਹੁੱਡਾ ਦੇ ਉੱਤੇ ਆਪਣਾ ਦਾਅ ਖੇਡ ਰਹੀ ਹੈ।
ਹੂੰ ਮਿਹਰਬਾਨ। ਹੂੰ
ਹਾਲਾਂਕਿ ਰਾਹੁਲ ਗਾਂਧੀ, ਇਹ ਵੀ ਖਬਰ ਆਈ ਵਿੱਚ ਕਿ ਰਾਹੁਲ ਗਾਂਧੀ ਨਾਰਾਜ਼ ਨੇ ਕਿਉਂਕਿ ਭੁਪਿੰਦਰ ਸਿੰਘ ਹੁੱਡਾ ਆਪਣੀ ਮਨਮਰਜ਼ੀਆਂ ਦੇ ਨਾਲ ਉਹਨਾਂ ਨੇ ਟਿਕਟਾਂ ਵੰਡੀਆਂ ਆਪਣੇ ਬੰਦਿਆਂ ਨੂੰ।
ਹੂੰ ਜੀ।
ਪਰ ਮੈਂ ਨਹੀਂ ਸਮਝਦਾ ਵੀ ਹਾਈ ਕਮਾਂਡ ਦੀ ਸਹਿਮਤੀ, ਚੁੱਪ ਜਾਂ ਦੂਸਰੇ ਤਰੀਕੇ ਦੇ ਨਾਲ ਸਹਿਮਤੀ ਤੋਂ ਬਿਨਾਂ ਟਿਕਟਾਂ ਉਹ ਵੰਡ ਸਕਦੇ ਸੀ।
ਜੀ।
ਸੋ ਜੇ ਭੁਪਿੰਦਰ ਸਿੰਘ ਹੁੱਡਾ ਦੇ ਹਿਸਾਬ ਦੇ ਨਾਲ ਟਿਕਟਾਂ ਵੰਡੀਆਂ ਗਈਆਂ ਨੇ ਤਾਂ ਇਹ ਸਮਝ ਲਓ ਕਿ ਹਾਈ ਕਮਾਂਡ ਜਿਹੜਾ ਆਪਣਾ ਦਾਅ ਉਹ ਭੁਪਿੰਦਰ ਸਿੰਘ ਹੁੱਡਾ ਦੇ ਉੱਤੇ ਲਗਾ ਰਹੀ ਹੈ, ਕਿਉਂਕਿ ਸਭ ਤੋਂ ਵੱਡੇ ਲੀਡਰ ਜੇ ਅੱਜ ਦੇਖਿਆ ਜਾਵੇ ਹਰਿਆਣੇ ਦੇ ਵਿੱਚ ਜਿਹੜੇ ਸਾਰੇ ਹਰਿਆਣੇ ਨੂੰ ਨਾਲ ਲੈ ਕੇ ਚੱਲ ਸਕਦੇ ਨੇ, ਉਹ ਭੁਪਿੰਦਰ ਸਿੰਘ ਹੁੱਡਾ ਹੀ ਨੇ।
ਹੂੰ ਜੀ।
ਪਰ ਦੂਜੇ ਪਾਸੇ ਸਰਸਾ ਤੋਂ ਐਮਪੀ ਬਣੀ ਕੁਮਾਰੀ ਸ਼ੈਲਜਾ, ਉਹ ਬੜੇ ਪੁਰਾਣੇ ਹੁੱਡਾ ਸਾਹਿਬ ਦੇ ਪ੍ਰਤੀਦਵੰਦ ਵੀ ਨੇ।
ਹੂੰ
ਹੁੱਡਾ ਸਾਹਿਬ ਦੇ ਨਾਲ ਉਹਨਾਂ ਦੀ ਜਿਹੜੀ ਸਿਆਸੀ ਜਿਹੜਾ ਟਕਰਾਅ ਹੈ ਉਹ ਅੱਜ ਦਾ ਨਹੀਂ, ਉਹ ਪਹਿਲਾਂ ਦਾ ਬਣਿਆ ਹੈ।
ਹੂੰ
ਉਹ ਹੁਣ ਨਾਰਾਜ਼ ਹੋ ਗਏ ਨੇ ਕਿਉਂਕਿ ਉਹਨਾਂ ਦੀ ਟਿਕਟਾਂ ਦੀ ਵਿਤਰਨ ਦੇ ਵਿੱਚ ਉਹਨਾਂ ਦੀ ਨਹੀਂ ਚੱਲੀ, ਤੇ ਹੁਣ ਉਹਨਾਂ ਨੇ ਕਾਂਗਰਸ ਦੇ ਪ੍ਰਚਾਰ ਤੋਂ ਆਪਣੀ ਦੂਰੀ ਬਣਾ ਲਈ ਹੈ।
ਹੂੰ ਹੂੰ
ਇਸੇ ਤਰ੍ਹਾਂ ਰਣਦੀਪ ਸਿੰਘ ਸੁਰਜੇਵਾਲਾ ਦੇ ਬੰਦਿਆਂ ਨੂੰ ਵੀ ਟਿਕਟਾਂ ਨਹੀਂ ਮਿਲੀਆਂ, ਇਹ ਵੀ ਮੰਨਿਆ ਜਾਂਦਾ ਹੈ ਕਿ ਉਹਨਾਂ ਦੇ ਵਿੱਚ ਵੀ ਨਾਰਾਜ਼ਗੀ ਚੱਲ ਰਹੀ ਹੈ।
ਹੂੰ ਹੂੰ
ਕੁਮਾਰੀ ਸ਼ੈਲਜਾ ਦੀ ਨਾਰਾਜ਼ਗੀ ਤਾਂ ਇਸ ਹੱਦ ਤੱਕ ਹੋ ਗਈ ਹੈ ਕਿ ਦੂਸਰੇ ਪਾਸਿਓਂ ਹੁਣ ਮਨੋਹਰ ਲਾਲ ਖੱਟਰ ਨੇ ਉਹਨਾਂ ਨੂੰ ਆਫਰ ਕਰ ਦਿੱਤੀ ਹੈ ਕਿ ਕਾਂਗਰਸ ਉਹਨਾਂ ਨੂੰ ਇਗਨੋਰ ਕਰ ਰਹੀ ਹੈ, ਉਹ ਆ ਕੇ ਬੀਜੇਪੀ ਜੁਆਇਨ ਕਰ ਲੈਣ।
ਹੂੰ
ਪਹਿਲਾਂ ਵੀ ਹਰਿਆਣੇ ਦੇ ਵਿੱਚੋਂ ਇੱਕ ਮਹਿਲਾ ਆਗੂ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਜਾ ਚੁੱਕੇ ਹੈ।
ਹੂੰ
ਪਰ ਭੰਮ ਸਾਹਿਬ, ਜਿਹੜੀ ਹਾਈ ਕਮਾਂਡ ਹੈ ਜਾਂ ਪਾਰਟੀ ਹੈ, ਪਾਰਟੀ ਨੇ ਇਹ ਦੇਖਣਾ ਹੈ ਵੀ ਕਿਹੜਾ ਲੀਡਰ ਉਹਨਾਂ ਦੀ ਨਈਆ ਪਾਰ ਲਗਾ ਸਕਦਾ ਹੈ।
ਜੀ।
ਉਹਨਾਂ ਨੇ ਉਸੇ ਲੀਡਰ ਨੂੰ ਪ੍ਰਮੋਟ ਕਰਨਾ ਹੈ, ਉਸੇ ਦੇ ਨਾਲ ਜਾਣਾ ਹੈ ਜਿਹੜਾ ਲੀਡਰ ਉਹਨਾਂ ਨੂੰ ਸੱਤਾ ਦੇ ਵਿੱਚ ਵਾਪਸੀ ਕਰਵਾ ਸਕੇ।
ਹੂੰ ਹੂੰ
ਸੋ ਕਿਹੜਾ ਅਜਿਹਾ ਲੀਡਰ ਹੈ ਕਿ ਕੁਮਾਰੀ ਸ਼ੈਲਜਾ ਆਪਣੇ ਇਕੱਲੇ ਬਲਬੂਤੇ ਦੇ ਉੱਤੇ ਹਰਿਆਣੇ ਦੇ ਵਿੱਚ ਸਰਕਾਰ ਬਣਾ ਸਕਦੇ ਆ ਕਿ ਨਹੀਂ ਬਣਾ ਸਕਦੇ?
ਜੀ ਹੂੰ ਜੀ
ਕਿਉਂਕਿ ਕਾਂਗਰਸ ਨੇ ਪਹਿਲਾਂ ਇਹਦਾ ਬੜਾ ਖਾਮਿਆਜ਼ਾ ਭੁਗਤਿਆ।
ਹੂੰ।
ਜਿਹੜੇ ਰੀਜਨਲ ਲੀਡਰ ਹੈ ਉਹਨਾਂ ਦੇ ਕਮਜ਼ੋਰ ਹੋਣ ਦੇ ਨਾਲ ਤੁਸੀਂ ਨੈਸ਼ਨਲ ਲੀਡਰ ਦੇ ਫੇਸ ਦੇ ਉੱਤੇ ਹਰੇਕ ਇਲੈਕਸ਼ਨ ਨਹੀਂ ਲੜ ਸਕਦੇ।
ਬਿਲਕੁਲ।
ਇਹ ਮੋਦੀ ਜੀ ਨੇ ਵੀ ਦੇਖ ਲਿਆ।
ਹੂੰ।
ਤੁਹਾਨੂੰ ਰੀਜਨਲ ਲੀਡਰ ਆਪੋ ਆਪਣੇ ਇਲਾਕਿਆਂ ਦੇ ਚੰਗੇ ਲੀਡਰ ਚਾਹੀਦੇ ਆ ਜਿਹੜੇ ਪਾਰਟੀ ਨੂੰ ਉਸ ਇਲਾਕੇ ਦੇ ਵਿੱਚ, ਉਸ ਸੂਬੇ ਦੇ ਵਿੱਚ ਮਜ਼ਬੂਤ ਰੱਖਣ।
ਹੂੰ।
ਸੋ ਭੁਪਿੰਦਰ ਸਿੰਘ ਹੁੱਡਾ ਇੱਕ ਅਜਿਹੇ ਲੀਡਰ ਨੇ, ਪੁਰਾਣੇ ਕਾਂਗਰਸੀ ਨੇ। ਹੁਣ ਉਹਨਾਂ ਦੇ ਬੇਟੇ ਦੀਪਿੰਦਰ ਹੁੱਡਾ, ਉਹ ਵੀ ਕਾਂਗਰਸ ਦੇ ਐਮਪੀ ਨੇ ਕਾਂਗਰਸ ਪਾਰਟੀ ਦੇ ਵਿੱਚ।
ਹੂੰ।
ਸੋ ਮੈਨੂੰ ਲੱਗਦਾ ਹੈ ਪਾਰਟੀ ਇਹ ਡਿਸੀਜਨ ਲੈ ਚੁੱਕੀ ਹੈ ਕਿ ਉਹ ਭੁਪਿੰਦਰ ਸਿੰਘ ਹੁੱਡਾ ਦੇ ਉੱਤੇ ਆਪਣਾ ਦਾਅ ਲਗਾਉਣਗੇ ਤੇ ਉਹਨਾਂ ਦੇ ਮੋਢਿਆਂ ਦੇ ਉੱਤੇ ਇਹ ਕਾਰਭਾਰ ਸਾਰਾ ਚੋਣ ਲੜਨ ਦਾ ਤੇ ਚੋਣ ਜਿੱਤਣ ਦਾ ਪਾਉਣਗੇ।
ਹੂੰ।
ਪਰ ਭੰਮ ਸਾਹਿਬ, ਜਿਹੜੀ ਅੰਦਰੂਨੀ ਕਲੇਸ਼ ਹੈ ਕਾਂਗਰਸ ਦਾ ਉਹ ਅਸੀਂ ਪਹਿਲੀ ਵਾਰ ਨਹੀਂ ਦੇਖ ਰਹੇ।
ਜੀ,
ਉਹ ਕਾਂਗਰਸ ਦੇ ਪੰਜਾਬ ਦੇ ਵਿੱਚ ਜੋ ਹੋਇਆ ਉਹ ਵੀ ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿਸ ਤਰ੍ਹਾਂ ਇੱਕ ਸਰਕਾਰ ਦੇ ਵਿੱਚ ਵਾਪਸੀ ਕਰਨ ਦਾ ਜਿਹੜਾ ਮੌਕਾ ਕਾਂਗਰਸ ਪਾਰਟੀ ਦੇ ਕੋਲ ਸੀ, ਕਿਸ ਤਰ੍ਹਾਂ ਉਹ ਆਪਣੀ ਇਨ ਫਾਈਟਿੰਗ ਦੇ ਨਾਲ ਜਿਹੜੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੇ ਕਰਕੇ ਉਹ ਗਵਾਉਣਾ ਪਿਆ, ਜਿਸ ਦੇ ਵਿੱਚ ਚਰਨਜੀਤ ਚੰਨੀ ਜੇ ਕੋਈ ਕੰਮ ਕਰਦੇ ਸੀ ਤਾਂ ਸ਼ਾਮ ਨੂੰ ਸਿੱਧੂ ਸਾਹਿਬ ਦਾ ਬਿਆਨ ਆ ਜਾਂਦਾ ਸੀ, ਉਸ ਕੰਮ ਦੀ ਜਿੰਨਾ ਕ੍ਰੈਡਿਟ ਹੁੰਦਾ ਸੀ ਉਹਦਾ ਡਿਸਕ੍ਰੈਡਿਟ ਕਰ ਦਿੰਦੇ ਸੀ।
ਜੀ, ਹੂੰ। ਹੂੰ।
ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਸੀ ਕਿ ਮੈਂ ਮੈਨੂੰ ਦਰਸ਼ਨੀ ਘੋੜਾ ਨਾ ਬਣਾਓ, ਇਹ ਨਾ ਬਣਾਓ। ਸੋ ਆਪਣੀ ਈਗੋ ਤੇ ਆਪਣਾ ਜਿਹੜਾ ਸੈਲਫ ਇੰਟਰਸਟ ਹੈ ਉਹ ਕਈ ਵਾਰ ਲੀਡਰਸ ਦਾ ਇੰਨਾ ਵੱਡਾ ਹੋ ਜਾਂਦਾ ਕਿ ਉਹ ਪਾਰਟੀ ਦੇ ਜਿਹੜੇ ਵਡੇਰੇ ਹਿੱਤ ਹੈ ਉਹਨਾਂ ਨੂੰ ਭੁੱਲ ਜਾਂਦੇ।
ਹੂੰ। ਹੂੰ। ਬਿਲਕੁਲ।
ਸੋ ਇਨਫਾਈਟਿੰਗ ਦੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਿਹੜੀ ਪੰਜਾਬ ਕਾਂਗਰਸ ਖੜੀ ਹੋਈ, ਕੈਪਟਨ ਸਾਹਿਬ ਨੂੰ ਉਤਾਰਿਆ ਗਿਆ।
ਹੂੰ। ਹੂੰ।
ਕੈਪਟਨ ਸਾਹਿਬ ਦੇ ਉਤਰਨ ਤੋਂ ਬਾਅਦ ਉਹ ਬੀਜੇਪੀ ਚਲੇ ਗਏ। ਫਿਰ ਕਾਂਗਰਸ ਦੇ ਵਿੱਚ ਜਿਹੜੀ ਦੌੜ ਚੱਲੀ ਮੁੱਖ ਮੰਤਰੀ ਬਣਨ ਦੀ, ਉਹਦੇ ਵਿੱਚ ਵੀ ਮੈਂ ਸਮਝਦਾ ਵੀ ਚਾਰ ਪੰਜ ਧੜੇ ਬਣ ਗਏ, ਧੜੇਬਾਜ਼ੀ ਹੋ ਗਈ।
ਹੂੰ।
ਚਰਨਜੀਤ ਚੰਨੀ, ਦੂਸਰੇ ਪਾਸੇ ਰੰਧਾਵਾ ਸਾਹਿਬ, ਉਹਨਾਂ ਨੇ ਵੀ ਲੱਡੂਆਂ ਦਾ ਪ੍ਰਬੰਧ ਕਰ ਲਿਆ ਸੀ ਸਾਰਾ।
ਹੂੰ।
ਸੁਨੀਲ ਜਾਖੜ, ਜਿਨ੍ਹਾਂ ਨੂੰ ਮੈਜੋਰਟੀ ਐਮਐਲਏ ਦਾ ਸਮਰਥਨ ਹਾਸਲ ਸੀ ਜਿਨ੍ਹਾਂ ਨੂੰ,
ਹੂੰ।
ਫਿਰ ਨਵਜੋਤ ਸਿੱਧੂ।
ਬਿਲਕੁਲ।
ਸੋ ਕਿੰਨੇ ਬੰਦੇ ਜਿਹੜੇ ਉਹ ਕੁਰਸੀ ਦੇ ਦਾਅਵੇਦਾਰ ਸੀ, ਪਰ ਕੁਰਸੀ ਨੇ ਚਰਨਜੀਤ ਚੰਨੀ ਨੂੰ ਚੁਣਿਆ, ਜਿਸ ਦੀ ਨਾਰਾਜ਼ਗੀ ਦੇ ਵਿੱਚ ਕਾਂਗਰਸ ਪਾਰਟੀ ਦੇ ਉੱਤੇ ਗੰਭੀਰ ਦੋਸ਼ ਲਗਾ ਕੇ ਜਾਖੜ ਸਾਹਿਬ ਪਾਰਟੀ ਛੱਡ ਕੇ ਬੀਜੇਪੀ ਦੇ ਪ੍ਰਧਾਨ ਬਣ ਗਏ।
ਹੂੰ। ਹੂੰ।
ਗੱਲ ਇਹ ਆ ਵੀ ਪ੍ਰਧਾਨ ਬਣਨਾ ਇੱਧਰੋਂ ਨਹੀਂ ਤਾਂ ਉੱਧਰੋਂ, ਉੱਧਰੋਂ ਪ੍ਰਧਾਨ ਬਣ ਗਏ।
ਹੂੰ।
ਪਰ ਇਹ ਗੱਲ ਭੰਮ ਸਾਹਿਬ ਮੰਨਣੀ ਪਊਗੀ ਕਿ ਉਹਨਾਂ ਦੇ ਜਾਣ ਦੇ ਨਾਲ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਉਹ ਕਾਂਗਰਸ ਦੀ ਸੈਕੂਲਰ ਛਵੀ ਦੇ ਉੱਤੇ ਉਸ ਨੇ ਸੱਟ ਮਾਰੀ ਕਿ ਸਿਰਫ ਔਰ ਸਿਰਫ ਇੱਕ ਹਿੰਦੂ ਹੋਣ ਦੇ ਕਰਕੇ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ।
ਹੂੰ। ਹੂੰ।
Hindu vote bank Congress party ਦਾ ਉਹ ਇੱਕ ਮਜ਼ਬੂਤ ਤੇ ਇੱਕ ਸੋਲਿਡ ਵੋਟ ਬੈਂਕ ਹੈ ਪੰਜਾਬ ਦੇ ਵਿੱਚ, ਸ਼ਹਿਰੀ ਇਲਾਕਿਆਂ ਦੇ ਵਿੱਚ।
ਹੂੰ। ਪਰ ਜਦੋਂ ਸੀਐਮ ਦੀ ਗੱਲ ਆਉਂਦੀ ਉਹ ਜੱਟ ਪਾਲਿਆ ਜਾਂਦਾ।
ਉਦੋਂ ਜੱਟ ਪਾਲਿਆ ਜਾਂਦਾ।
ਹੂੰ।
ਸੋ ਪਰ ਉਹਨਾਂ ਨੇ ਇੱਕ ਦਲਿਤ ਸੀਐਮ ਦੇ ਉੱਤੇ ਵੀ ਦਾ ਖੇਡਿਆ।
ਖੇਡਿਆ। ਹੂੰ
ਪਰ ਕਈ ਵਾਰ ਭੰਮ ਸਾਹਿਬ ਇਹ ਜਿਹੜਾ ਜਾਤੀ ਪਾਤੀ ਦਾ ਜਿਹੜਾ ਵਹਿਮ ਹੈ ਪੋਲੀਟੀਕਲ ਪਾਰਟੀਆਂ ਦੇ ਹੀ ਸਿਰ 'ਚ ਹੁੰਦਾ।
ਹੂੰ
ਲੋਕ ਕੰਮਾਂ ਨਾਲ ਜੁੜੇ ਹੁੰਦੇ ਨੇ। ਜੇ ਕੋਈ ਚਰਨਜੀਤ ਸਿੰਘ ਚੰਨੀ ਨੂੰ ਥੋੜਾ ਸਮਾਂ ਦਿੱਤਾ ਜਾਂਦਾ, ਸਾਲ ਡੇਢ ਸਾਲ ਦਾ, ਤੇ ਦੂਜੇ ਲੀਡਰ ਚਲੋ ਉਹਨਾਂ ਨੂੰ ਲੀਡਰ ਬਣਾ ਦਿੱਤਾ ਗਿਆ ਸੀ ਤਾਂ ਉਹਨਾਂ ਦੀ ਲੀਡਰਸ਼ਿਪ ਨੂੰ ਮੰਨਦੇ, ਤਾਂ ਪੰਜਾਬ ਦੇ ਲੋਕਾਂ ਨੂੰ ਮੈਨੂੰ ਨਹੀਂ ਖਿਆਲ ਸੀ ਕੋਈ ਦਿੱਕਤ ਆਉਣੀ ਸੀ ਉਹਨਾਂ ਨੂੰ ਆਪਣਾ ਨੇਤਾ ਮੰਨਣ ਦੇ ਵਿੱਚ, ਚਾਹੇ ਉਹ ਜਿਸ ਮਰਜ਼ੀ ਭਾਈਚਾਰੇ 'ਚੋਂ ਕੋਈ ਆਉਂਦਾ ਹੋਵੇ।
ਹੂੰ ਹੂੰ
ਇਹ ਵੀ ਜੇ ਜਾਖੜ ਸਾਹਿਬ ਨੂੰ ਵੀ ਸੀਐਮ ਬਣਾ ਦਿੱਤਾ ਜਾਂਦਾ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਬਗਾਵਤ ਕਰ ਦੇਣੀ ਸੀ ਜਾਂ ਕਿਸੇ ਨੂੰ ਕੋਈ ਤਕਲੀਫ ਹੋਣੀ ਸੀ ਕਿਸੇ ਨੂੰ ਵੀ ਇਹ ਇਹ ਕਿਵੇਂ ਬਣ ਗਿਆ ਜੀ ਮੁੱਖ ਮੰਤਰੀ, ਸਾਨੂੰ ਸਿੱਖ ਹੀ ਚਾਹੀਦਾ।
ਇਤਰਾਜ਼ ਹੋਣਾ ਜਮਾਂ, ਬਿਲਕੁਲ। ਹੂੰ ਹੂੰ
ਇਸ ਤਰ੍ਹਾਂ ਦੀ ਗੱਲ ਪੰਜਾਬ ਦੇ ਵਿੱਚ
ਬਿਲਕੁਲ। ਉਹ ਸਹੀ ਮਾਇਨੇ ਸੈਕੂਲਰ ਬੰਦਾ ਸੀਗਾ ਤੇ ਔਰ ਕਈ ਜਿਹੜੇ ਸਿਆਸਤ ਦੇ ਵਿੱਚ ਜਿਹੜੇ ਪੱਗਾਂ ਵਾਲੇ ਜਿਹੜੇ ਸਾਡੇ ਸਰਦਾਰ ਨੇ, ਉਹਨਾਂ ਨਾਲੋਂ ਕਈਆਂ ਨਾਲੋਂ ਚੰਗਾ ਸਰਦਾਰ ਉਹ ਸਾਬਤ ਹੋ ਸਕਦਾ ਸੀ।
ਹੋ ਸਕਦਾ ਸੀ।
ਹੂੰ ਕਿਸਾਨ ਪਰਿਵਾਰ ਦੇ ਵਿੱਚ,
ਕਿਸਾਨ ਪਰਿਵਾਰ ਦੇ ਵਿੱਚੋਂ ਆਉਂਦਾ ਸੀ, ਕਿਸਾਨੀ ਦੇ ਮਸਲਿਆਂ ਨੂੰ ਤੇ ਉਸ ਦੀ ਪਕੜ ਸੀ ਪੰਜਾਬ ਦੇ।
ਬਿਲਕੁਲ।
ਸੋ ਮੈਨੂੰ ਨਹੀਂ ਲੱਗਦਾ ਭੰਮ ਸਾਹਿਬ ਕਿਸੇ ਜੱਟ ਨੇ ਜਾਂ ਸਿੱਖ ਨੇ ਕਿਸੇ ਨੇ ਇਹ ਆਪੱਤੀ ਕਰਨੀ ਸੀ ਵੀ ਇੱਕ ਨੌਨ ਸਿੱਖ ਨੂੰ ਕਿਉਂ ਮੁੱਖ ਮੰਤਰੀ ਬਣਾ ਦਿੱਤਾ ਗਿਆ, ਕਿਉਂਕਿ ਸਾਡੀ ਸੋਚ ਇਸ ਤਰ੍ਹਾਂ ਦੀ ਨਹੀਂ, ਸਾਡੀ ਸੋਚ ਜਿਹੜੀ ਹੈ ਉਹ ਭਾਈਚਾਰੇ ਵਾਲੀ ਹੈ।
ਹੂੰ
ਪਰ ਇਹ ਜਿਹੜਾ ਫਤੂਰ ਹੈ ਇਹ ਪਾਰਟੀਆਂ ਦੇ ਦਿਮਾਗ ਦੇ ਵਿੱਚ ਜ਼ਿਆਦਾ ਫਸਿਆ ਹੋਇਆ ਹੈ।
ਹੂੰ
ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਜੀ ਇੱਥੇ ਹਿੰਦੂ ਜੇ ਮੁੱਖ ਮੰਤਰੀ ਬਣ ਗਿਆ ਤਾਂ ਆਹ ਹੋ ਜੂ, ਡਰਾਇਆ ਗਿਆ ਜਦੋਂ ਹਾਈ ਕਮਾਂਡ ਨੂੰ, ਤਾਂ ਉਹ ਕੰਮ ਹੋਇਆ,
ਹੂੰ ਉਹ ਵੀ ਸਿਆਸੀ ਖੇਡ ਦਾ ਸ਼ਿਕਾਰ ਹੋ ਗਿਆ।
ਸਿਆਸੀ ਖੇਡ ਦੇ ਸ਼ਿਕਾਰ ਹੋ ਗਏ। ਉਸੇ ਤਰ੍ਹਾਂ ਹਰਿਆਣੇ ਦੇ ਵਿੱਚ ਹੁਣ ਦਿਖਾਇਆ ਜਾ ਰਿਹਾ ਕਿ ਦਲਿਤ ਆਗੂ ਕੁਮਾਰੀ ਸ਼ੈਲਜਾ ਨੇ, ਦਲਿਤ ਵੋਟ ਕੁਮਾਰੀ ਸ਼ੈਲਜਾ ਦੇ ਨਾਲ ਹੀ ਹੈ।
ਹੂੰ
ਪਰ ਇਹ ਵੀ ਭੰਮ ਸਾਹਿਬ ਝੂਠ ਹੈ। ਕੋਈ ਵੋਟ ਬੈਂਕ ਇਹ ਨਹੀਂ ਹੁੰਦਾ ਵੀ ਕਿਸੇ ਇੱਕ ਲੀਡਰ ਦੀ ਜੇਬ ਦੇ ਵਿੱਚ ਹੁੰਦਾ।
ਹੂੰ
ਲੋਕ ਮਸਲਿਆਂ ਦੇ ਨਾਲ ਜੁੜੇ ਹੁੰਦੇ ਨੇ, ਲੋਕ ਕੰਮਾਂ ਦੇ ਨਾਲ ਜੁੜੇ ਹੁੰਦੇ ਨੇ।
ਹੂੰ
ਕੀ ਹੁੱਡਾ ਸਾਹਿਬ ਨੂੰ ਕੋਈ ਦਲਿਤ ਪਸੰਦ ਨਹੀਂ ਕਰਦਾ ਹੋਊ?
ਬਿਲਕੁਲ।
ਕਿ ਕੋਈ ਦਲਿਤ ਜਿਹੜਾ ਹੈ ਇਹ ਇਸ ਕਰਕੇ ਵਿਰੋਧ ਕਰੂ ਵੀ ਹੁੱਡਾ ਸਾਹਿਬ ਦੀ ਜਿਹੜੀ ਸ਼ੈਲਜਾ ਦੇ ਨਾਲ ਨਹੀਂ ਬਣਦੀ, ਜਾਂ ਕੋਈ ਜਿਹੜੇ ਜਨਰਲ ਕਾਸਟ ਦੇ ਹੁੱਡਾ ਸਾਹਿਬ ਦੀ ਕਾਸਟ ਦੇ ਬੰਦੇ ਕੁਮਾਰੀ ਸ਼ੈਲਜਾ ਦੇ ਨਾਲ ਵੀ ਜੁੜੇ ਹੋਣਗੇ, ਕਿ ਇਹ ਆ ਵੀ ਸਾਰੇ ਜਾਟ ਹੁੱਡਾ ਸਾਹਿਬ ਦੇ ਨਾਲ ਹੀ ਹੈ।
ਹੂੰ ਹੂੰ ਬਿਲਕੁਲ।
ਹੁਣ ਸਾਰੇ ਇਸ ਮੈਟ੍ਰਿਕਸ ਦੇ ਵਿੱਚ ਭੰਮ ਸਾਹਿਬ ਇੱਕ ਹੋਰ ਪਾਰਟੀ ਹੈ ਜਿਹੜੀ ਆਪਣੀ ਹਾਜ਼ਰੀ ਦਰਜ ਕਰਵਾਉਣ ਨੂੰ ਫਿਰਦੀ ਹੈ, ਉਹ ਹੈ ਸਾਡੇ ਮੁਕਤਸਰ ਵਾਲੇ ਸਰਦਾਰਾਂ ਦੇ ਭਾਈਵਾਲ ਪੁਰਾਣੇ।
ਹੂੰ ਜੀ ਬਿਲਕੁਲ।
ਉਹ ਉਹਨਾਂ ਦੇ ਵੀ ਪਰਿਵਾਰ ਦੇ ਵਿੱਚ ਕੱਕੜੀਆਂ ਕਰੇਲੇ ਜਿਹੜੇ ਹੋਏ ਪਏ ਨੇ, ਲੀਰਾਂ ਦੀ ਖੁੱਦੋ ਵਾਂਗੂ
ਹੂੰ ਜਿਵੇਂ ਤੱਪੜ ਬੋਲੇ ਪਏ ਉਹਨਾਂ ਦੇ ਵਿੱਚ।
ਪਰਿਵਾਰ ਖਿੰਡਿਆ ਪਿਆ, ਚੌਟਾਲਾ ਪਰਿਵਾਰ।
ਹੂੰ
ਸੋ ਇੱਕ ਚੌਧਰੀ ਓਮ ਪ੍ਰਕਾਸ਼ ਚੌਟਾਲਾ ਤੇ ਇੱਕ ਬੇਟਾ, ਉਹ I N L D ਜਿਹੜੀ ਹੈ ਲੋਕ ਦਾ ਆਪਣੀ ਲੋਕ ਦਲ, ਉਹ ਪਾਰਟੀ ਉਹਨਾਂ ਦੇ ਕੋਲ ਹੈ।
ਹੂੰ
ਦੁਸ਼ੰਤ ਚੌਟਾਲਾ ਨੇ ਆਪਣੇ ਪਿਤਾ ਦੇ ਨਾਲ ਅਲੱਗ ਹੋ ਕੇ ਜੇ ਜੇ ਪੀ ਬਣਾ ਲਈ, ਜਨ ਨਾਇਕ ਜਨਤਾ ਪਾਰਟੀ।
ਹੂੰ
ਸੋ ਲੋਕਾਂ ਨੇ ਪਿਛਲੀ ਵਾਰ ਦੁਸ਼ੰਤ ਦਾ ਜਿਹੜਾ ਬੀਜੇਪੀ ਦੇ ਵਿਰੁੱਧ ਧੂੰਆਂਧਾਰ ਪ੍ਰਚਾਰ ਦੇਖਦੇ ਹੋਏ
ਹੂੰ
ਲੋਕ ਦਲ ਦਾ ਵਾਰਸ ਦੁਸ਼ੰਤ ਨੂੰ ਮੰਨਿਆ, ਦੁਸ਼ੰਤ ਨੂੰ ਦਸ ਸੀਟਾਂ ਦਿੱਤੀਆਂ।
ਜੀ, ਹੂੰ
ਹੁਣ ਦੁਸ਼ੰਤ ਨੇ ਉਹ ਬੀਜੇਪੀ ਵਿਰੋਧੀ ਵੋਟ ਜਿਹੜੀ ਕਾਂਗਰਸ ਦੀ ਕੱਟੀ ਵੀ ਤੇ ਆਪਣੇ ਦਸ ਕੈਂਡੀਡੇਟ ਉਸਦੇ ਜਿੱਤੇ ਵੀ, ਉਹ ਸਾਰੀ ਵੋਟ ਲੈ ਕੇ ਉਹ ਭਾਜਪਾ ਦੀ ਗੋਦੀ ਦੇ ਵਿੱਚ ਬੈਠ ਗਿਆ, ਜਿਸ ਦਾ ਵੱਡਾ ਰੋਸ, ਕਿਉਂਕਿ ਜਿਹੜੀ ਲੋਕ ਦਲ ਹੈ ਹਰਿਆਣੇ ਦੇ ਵਿੱਚ, ਉਹ ਉਸ ਦਾ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਕਿਸਾਨੀ ਹੈ।
ਹੂੰ ਜੀ ਬਿਲਕੁਲ।
ਜਿਸ ਤਰ੍ਹਾਂ ਬਾਦਲ ਸਾਹਿਬ ਕਿਸਾਨਾਂ ਦੇ ਬਹੁਤ ਵੱਡੇ ਆਗੂ ਸੀ, ਉਸ ਤਰ੍ਹਾਂ ਚੌਧਰੀ ਦੇਵੀ ਲਾਲ ਕਿਸਾਨਾਂ ਦੇ ਆਗੂ ਹੋਣ ਦਾ ਦਾਅਵਾ ਕਰਦੇ ਸੀ।
ਹਾਂ ਹੂੰ
ਉਹ ਜਿਹੜੀ ਕਿਸਾਨੀ ਹੈ ਭਾਉ ਸਾਹਿਬ, ਉਸਨੇ ਲੋਕ ਦਲ ਨੂੰ, ਚੌਧਰੀ ਓਮ ਪ੍ਰਕਾਸ਼ ਚੌਟਾਲਾ ਨੂੰ ਉਸ ਕੁਰਸੀ ਤੱਕ ਪਹੁੰਚਾਇਆ, ਮੁੱਖ ਮੰਤਰੀ ਬਣਾਇਆ। ਤੇ ਦੁਸ਼ੰਤ ਨੇ ਉਸ ਕਿਸਾਨੀ ਦੇ ਨਾਲ ਹੀ ਧਰੋਹ ਕਰਕੇ ਉਹ ਬੀਜੇਪੀ ਦੇ ਵਿੱਚ ਚਲਿਆ ਗਿਆ ਤੇ ਕਿਸਾਨ ਅੰਦੋਲਨ ਦੇ ਦੌਰਾਨ ਵੀ ਦੁਸ਼ੰਤ ਦੀ ਸਪੋਰਟ ਦੇ ਨਾਲ ਬੀਜੇਪੀ ਦੀ ਸਰਕਾਰ ਹਰਿਆਣੇ ਦੇ ਵਿੱਚ ਬਣੀ ਰਹੀ ਸੋ ਉਸ ਗੱਲ ਦਾ ਗੁੱਸਾ ਲੋਕਾਂ ਦੇ ਮਨਾਂ ਦੇ ਵਿੱਚ ਹੈ।
ਬਣੀ ਰਹੀ।
ਅੱਜ ਵੱਡਾ ਵਿਰੋਧ ਦੁਸ਼ੰਤ ਦਾ, ਪਿੰਡਾਂ ਦੇ ਵਿੱਚ ਜਾਣਾ ਮੁਸ਼ਕਲ ਹੋਇਆ ਹੋਇਆ।
ਹੂੰ
ਹੁਣ ਪਤਾ ਨਹੀਂ ਸਾਡੇ ਮੁਕਤਸਰ ਵਾਲੇ ਸਰਦਾਰ ਕਦੋਂ ਬੌੜਨਗੇ ਦੁਸ਼ੰਤ ਦੀ ਸਪੋਰਟ ਦੇ ਉੱਤੇ।
ਹਾਂ ਹਾਂ ਬਿਲਕੁਲ, ਸਪੋਰਟ ਦੇ ਉੱਤੇ ਬਿਲਕੁਲ।
ਜੇ ਦੁਸ਼ੰਤ ਨੂੰ ਕਿਸਾਨ ਨਹੀਂ ਮੰਨਦੇ ਤਾਂ ਸਰਦਾਰ ਹੀ ਜਾ ਕੇ ਦੇਖ ਲੈਣ ਵੀ ਕਿੰਨਾ ਕੁ ਹਰਿਆਣੇ ਦੇ ਵਿੱਚ।
ਸਰਦਾਰ ਜਾ ਕੇ ਵੇਖਣਾ ਬਣਦਾ ਜੀ।
ਭੰਮ ਸਾਹਿਬ, ਇੱਕ ਹੋਰ ਬਹੁਤ ਮਾੜੀ ਖਬਰ ਸਾਡੀ ਪੰਥਕ ਪਾਰਟੀ ਦੇ ਵਾਸਤੇ ਆ ਰਹੀ ਹੈ, ਕਿਉਂ ਸਾਡੀ ਪੰਥਕ ਪਾਰਟੀ ਵੀ ਪ੍ਰਧਾਨ ਜੀ ਦੀ ਲੀਡਰਸ਼ਿਪ ਦੇ ਵਿੱਚ ਨੈਸ਼ਨਲ ਪਾਰਟੀ ਬਣਨ ਦਾ ਸੁਪਨਾ ਦੇਖਦੀ ਸੀ ਵੀ ਹਰਿਆਣੇ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ।
ਹੂੰ ਹੂੰ
ਅੱਗੇ ਭੰਮ ਸਾਹਿਬ ਅਕਾਲੀ ਦਲ ਦੀ ਇੱਜ਼ਤ ਹੁੰਦੀ ਸੀ ਹਰਿਆਣੇ ਦੀ ਸਿਆਸਤ ਦੇ ਵਿੱਚ।
ਹੂੰ
ਸਾਡੇ ਲਈ ਜਿਹੜੀ ਬਹੁਤ ਮੰਦਭਾਗੀ ਗੱਲ ਹੈ ਪੰਜਾਬ ਦੇ ਲਈ, ਅਕਾਲੀ ਜਥੇਦਾਰ ਜਿਹੜਾ ਮਾਲਵੇ ਬੈਲਟ ਦੇ ਨਾਲ ਹਰਿਆਣੇ ਦਾ ਏਰੀਆ ਲੱਗਦਾ ਹੈ, ਉੱਥੇ ਵਿਹਲ ਨਹੀਂ ਸੀ ਮਿਲਦਾ ਜਥੇਦਾਰਾਂ ਨੂੰ, ਨੀਲੀਆਂ ਪੱਗਾਂ ਸਜਾ ਕੇ ਚੌਵੀ ਘੰਟੇ ਪ੍ਰਚਾਰ ਤੇ ਰਹਿੰਦੇ ਸੀ ਹਰਿਆਣੇ ਦੇ ਇਲੈਕਸ਼ਨ ਦੇ ਵਿੱਚ।
ਬਿਲਕੁਲ।
ਹੁਣ ਸਾਡੇ ਜਥੇਦਾਰ ਪ੍ਰਚਾਰ ਕਰਨ ਜੋਗੇ ਨਹੀਂ ਰਹੇ, ਐਤਕੀ ਸਭ ਘਰੋਂ ਘਰੀ ਬੈਠੇ ਨੇ।
ਬਿਲਕੁਲ।
ਹਰਿਆਣਾ ਕਮੇਟੀ ਵਾਲਾ ਨੁਕਸਾਨ ਤਾਂ ਪਹਿਲਾਂ ਕਰਵਾ ਹੀ ਲਿਆ, ਤਾਕਤ ਐਸਜੀਪੀਸੀ ਦੀ ਅੱਧੀ ਰਹਿ ਗਈ।
ਹੂੰ
ਹੁਣ ਹਰਿਆਣੇ ਦੇ ਵਿੱਚ ਸਾਡੀ ਪੰਥਕ ਧਿਰ ਵੀ ਹੁਣ ਕੋਈ ਆਪਣਾ ਰੋਲ ਅਦਾ ਕਰਨ ਦੇ ਵਿੱਚ ਇੰਨੀ ਜ਼ਿਆਦਾ ਸਿੱਖ ਪਾਪੂਲੇਸ਼ਨ ਹੋਣ ਦੇ ਬਾਵਜੂਦ,
ਹੂੰ
ਜਿੱਥੇ ਕਿ ਅਕਾਲੀ ਦਲ ਇੱਕ ਮਜ਼ਬੂਤ ਸ਼ਕਤੀ ਦੇ ਤਰ੍ਹਾਂ ਕੰਮ ਕਰਦਾ ਹੈ, ਕਰ ਸਕਦਾ ਸੀ, ਦਸ ਪੰਦਰਾਂ ਸੀਟਾਂ ਦੇ ਉੱਤੇ ਆਪਣਾ ਚੰਗਾ ਅਸਰ ਰੱਖਦਾ ਸੀ। ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰ ਬਣਾਉਣ ਜਾਂ ਵਿਗਾੜਨ ਦੀ ਚਾਬੀ ਅਕਾਲੀ ਦਲ ਦੇ ਹੱਥ ਹੋ ਸਕਦੀ ਸੀ, ਪਰ ਅਕਾਲੀ ਦਲ ਹੁਣ ਆਪਣੇ ਜਿਹੜਾ ਜੰਮਣ ਭੂਮੀ ਦੇ ਵਿੱਚ ਹੀ, ਜਨਮ ਭੂਮੀ ਦੇ ਵਿੱਚ ਹੀ ਇੰਨਾ ਕਮਜ਼ੋਰ ਹੋ ਚੁੱਕਿਆ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਕੋਈ ਝੱਲਣ ਨੂੰ ਤਿਆਰ ਨਹੀਂ, ਹਰਿਆਣੇ ਦੇ ਵਿੱਚ ਕਿਹਨੇ ਸੁਣਨੀ ਹੈ।
ਹੂੰ। ਆਪਦੇ ਭਾ ਆਪਦੇ ਭਾਰ ਥੱਲੇ ਦੱਬਿਆ ਪਿਆ। ਹੂੰ ਬਿਲਕੁਲ।
ਸੋ ਕੋਈ ਜ਼ਮਾਨਾ ਹੁੰਦਾ ਸੀ ਜਦੋਂ ਸਾਡੇ ਮੁਕਤਸਰ ਵਾਲੇ ਸਰਦਾਰ ਉਧਰ ਚੌਧਰੀ ਓਮ ਪ੍ਰਕਾਸ਼ ਚੌਟਾਲਾ ਦੇ ਹਰੀ ਪੱਗ ਬੰਨ੍ਹੀ ਹੁੰਦੀ ਸੀ, ਇੱਧਰ ਸਾਡੇ ਸਰਦਾਰ ਸਾਹਿਬ ਦੇ ਨੀਲੀ ਪੱਗ ਦਸਤਾਰ ਸਜਾਈ ਹੁੰਦੀ ਸੀ, ਤੇ ਉੱਥੇ ਜਾ ਕੇ ਕੋਈ ਜੇ ਲੜਾਈ ਝਗੜਾ ਹੁੰਦਾ ਸੀ ਵਿੱਚ ਸਮਝੌਤਾ ਵੀ ਕਰਾ ਦਿੰਦੇ ਸੀ,
ਹੂੰ ਹੂੰ ਹੂੰ।
ਤੇ ਇੱਕ ਬਹੁਤ ਵੱਡੇ ਕੱਦ ਦੇ ਆਗੂ ਦੇ ਵਾਂਗ ਹਰਿਆਣੇ ਦੇ ਵਿੱਚ ਵੀ ਵਿਚਰਦੇ ਸੀ।
ਬਿਲਕੁਲ ਜੀ, ਪੰਜਾਬ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਹਰਿਆਣੇ ਤੋਂ ਬਕਾਇਦਾ ਟੀਮਾਂ ਜਿਹੜੀਆਂ ਆਉਂਦੀਆਂ ਸੀ, ਜਿਹੜੀਆਂ ਬੂਥ ਕੈਪਚਰਿੰਗ ਤੇ ਦੂਸਰੇ ਤੀਸਰੇ ਕੰਮ ਕਰਨ ਵਾਸਤੇ ਨਾ।
ਇਹ ਤਾਂ ਭੰਮ ਸਾਹਿਬ ਤੁਸੀਂ ਕੋਈ ਜ਼ਿਆਦਾ ਹੀ ਚਾਨਣਾ ਪਾਉਣ ਲੱਗੇ ਤੁਸੀਂ ਤਾਂ ਸਾਡੇ ਸਰਦਾਰਾਂ ਦੀ ਵਰਕਿੰਗ ਦੇ ਉੱਤੇ ਤੁਸੀਂ।
ਕਿਉਂਕਿ ਮੈਂ ਸਰਦਾਰਾਂ ਨੂੰ ਨੇੜਿਓਂ ਜਾਣਦਾ ਜੀ। ਜੀ।
ਸੋ ਭੰਮ ਸਾਹਿਬ, ਇਸ ਤਰ੍ਹਾਂ ਦਾ ਕੁਝ ਮਾਹੌਲ ਹਰਿਆਣੇ ਦੀ ਇਲੈਕਸ਼ਨ ਦਾ ਬਣਿਆ ਹੋਇਆ ਤੇ ਚੌਟਾਲਾ ਦੁਸ਼ੰਤ ਵੀ ਹੁਣ ਭੀਮ ਜਿਹੜੀ ਆਰਮੀ ਹੈ ਉਸ ਦੇ ਨਾਲ ਸਮਝੌਤਾ ਕਰਕੇ ਕੁਝ ਹੁਣ ਦਲਿਤ ਵੋਟ ਵੀ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਿਹਾ।
ਹੂੰ
ਪਰ ਮੈਨੂੰ ਲੱਗਦਾ ਵੀ ਜਨਤਾ ਸਮਝਦਾਰ ਹੈ। ਇਸ ਵਾਰ ਪਿਛਲੀ ਵਾਰ ਜੋ ਵੋਟਾਂ ਦੇ ਡਿਸਟਰੀਬਿਊਟ ਹੋਣ ਦੇ ਨਾਲ ਜੋ ਹੋਇਆ, ਮੈਨੂੰ ਲੱਗਦਾ ਵੀ ਇਸ ਵਾਰ ਜਨਤਾ ਉਹਨਾਂ ਲੋਕਾਂ ਤੇ ਭਰੋਸਾ ਨਹੀਂ ਕਰੂਗੀ ਜਿਨ੍ਹਾਂ ਨੇ ਮੈਂਡੇਟ ਲੈ ਕੇ ਜਿਹੜਾ ਮੈਂਡੇਟ ਦੀ ਵਿਰੋਧਤਾ ਕੀਤੀ।
ਹੂੰ ਹੂੰ
ਸੋ ਇਸ ਵਾਰ ਨੋ ਡਾਊਟ ਕਿ ਚੌਧਰੀ ਹੁੱਡਾ ਦਾ ਪਲੜਾ ਇਸ ਵੇਲੇ ਭਾਰੀ ਜਾਪਦਾ, ਪਰ
ਭਾਰੀ ਆ। ਔਰ ਜਿਹੜਾ ਦੂਜਾ ਸੁਰਜੇਵਾਲਾ, ਉਹ ਖੁਦ ਇੰਨਾ ਨਹੀਂ ਰੱਖਦਾ ਜਿੰਨਾ ਕੁਮਾਰੀ ਸ਼ੈਲਜਾ ਤੇ ਹੁੱਡਾ ਦੇ ਕਲੇਸ਼ ਦੇ ਵਿੱਚੋਂ ਉਹ ਉਹ ਬਾਂਦਰ ਵੰਡ ਵਾਂਗੂ ਜਿਹੜੀ ਨਾ ਉਹ ਰੋਟੀ ਖੋਹਣਾ ਚਾਹੁੰਦਾ।
ਜੀ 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 ਕਿਉਂਕਿ ਭੰਮ ਸਾਹਿਬ ਉਹ ਮਾਸ ਲੀਡਰ ਕਦੇ ਵੀ ਨਹੀਂ ਰਿਹਾ, ਉਹ ਹਮੇਸ਼ਾ ਜਿਹੜਾ ਦਿੱਲੀ ਦਰਬਾਰ ਦੀ ਸਿਆਸਤ ਉਸ ਬੰਦੇ ਨੇ ਕੀਤੀ ਹੈ, ਉਹਨੇ ਲੋਕਾਂ ਦੀ ਸਿਆਸਤ ਨਹੀਂ ਕੀਤੀ ਕਦੇ ਵੀ।
ਕਦੇ ਵੀ ਨਹੀਂ ਰਿਹਾ। ਹੂੰ ਨਹੀਂ ਕੀਤੀ, ਨਹੀਂ ਕੀਤੀ,
ਇਸ ਲਈ ਲੋਕਾਂ ਦੇ ਵਿੱਚ ਉਸਦਾ ਆਧਾਰ ਵੀ ਇਹਨਾਂ ਨੇ ਆਪਣੇ ਦਮ ਦੇ ਉੱਤੇ ਈਵਨ ਉਹ ਇੱਕ ਸੀਟ ਜਿੱਤ ਨਹੀਂ ਸਕਦਾ।
ਨਹੀਂ। ਹੂੰ
ਹੁੱਡਾ ਸਾਹਿਬ ਕਿਉਂਕਿ ਪੁਰਾਣਾ ਪਰਿਵਾਰ ਹੈ, ਸਾਂਝੇ ਪੰਜਾਬ ਦੇ ਵਿੱਚ ਉਹਨਾਂ ਦੇ ਚੌਧਰੀ ਰਣਬੀਰ ਹੁੱਡਾ ਮੰਤਰੀ ਸੀ, ਆਪਣੇ ਦਮ ਦੇ ਉੱਤੇ ਜਿਹੜੇ ਹੈ ਉਹ ਸਟੇਟ ਜਿੱਤਣ ਦਾ ਇਹ ਆਪਣਾ ਐਡਾ ਕੱਦ, ਸਿਆਸੀ ਕੱਦ ਉਹ ਰੱਖਦੇ।
ਹੂੰ ਹੂੰ ਰੱਖਦੇ। ਹੂੰ
ਉਹਨਾਂ ਦਾ ਪਲੜਾ ਜ਼ਰੂਰ ਇਸ ਵੇਲੇ ਭਾਰੀ ਦਿਸਦਾ ਹੈ, ਪਰ ਉਹ ਸਿਆਸਤ ਹੈ, ਜਦੋਂ ਆਖਰੀ ਵੋਟ ਜਦੋਂ ਤੱਕ ਗਿਣੀ ਨਹੀਂ ਜਾਂਦੀ ਉਦੋਂ ਤੱਕ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਬੀਜੇਪੀ ਵੀ ਆਪਣਾ ਪੂਰਾ ਸਕੋਰ ਲਗਾ ਰਹੀ ਹੈ ਤੇ ਕਾਂਗਰਸ ਦੀ ਜਿਹੜੀ ਇਨਫਾਈਟਿੰਗ ਹੈ ਉਹ ਕਾਂਗਰਸ ਲਈ ਭਾਰੀ ਵੀ ਪੈ ਸਕਦੀ ਹੈ।
ਹੂੰ ਭਾਰੀ ਵੀ ਪੈ ਸਕਦੀ ਹੈ।